ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਪ੍ਰਮਾਤਮਾ ਭਲੀ ਕਰੇ ਸਾਰਿਆਂ ਦੀ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ। ਜਦੋਂ ਗੋਲੇਵਾਲੇ ਤੋਂ ਤੁਸੀਂ ਨੱਥਲ ਵਾਲੇ ਪਾਸੇ ਨੂੰ ਮੁੜੋਗੇ ਨਾ ਮਿੱਤਰੋ, ਤੇ ਤੀਜਾ ਘਰ ਆ ਬਾਈ ਹੁਣਿਆਂ ਦਾ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਇੱਕ ਨੀਲੀ ਰਾਵੀ ਦਾ ਕੱਟਾ ਵਿਖਾਉਣਾ ਤੁਹਾਨੂੰ, ਤਿੰਨ ਕੁ ਸਾਲ ਤੋਂ ਬਾਹਰ ਇਹਦੀ ਉਮਰ ਆ, ਥੋੜਾ ਕੁ ਦਿਨ, ਤੇ ਆ ਇਹਦੀ ਮਾਂ ਕੋਲੇ ਖੜੀ ਆ ਬਾਈ। ਮਾਂ ਕੋਲੇ ਤਾਂ ਬਣਾਈ ਆ ਕਿਉਂਕਿ ਇਹ ਚੰਗੇ ਦੁੱਧ ਦੀ ਮਾਲਕਣ ਆ ਬਾਈ, ਤੇ ਇਹ ਚੰਗੇ ਦੁੱਧ ਮਾਲਕਣ ਵਾਲੀ ਮਹਿ ਦਾ ਬੱਚਾ ਵਾ। ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦਾ ਵਾ, ਮਾਂ ਦੇ ਦੁੱਧ ਦਾ ਕੀ ਰਿਕਾਰਡ ਆ, ਉਹ ਸਾਰੀ ਗੱਲਬਾਤ ਤੁਹਾਡੀ ਭਰਾ ਨਾਲ ਕਰਾ ਦੂੰਗਾ ਮੈਂ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਕਰਦੇ ਆਪਾਂ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ 'ਚ ਆ?
ਹਾਂਜੀ।
ਠੀਕ ਆ ਬਾਈ। ਅੱਛਾ, ਗੱਲ ਇਹ ਆ ਬਾਈ, ਕੁਲਵੀਰ ਵੀਰੇ ਨੇ ਨੰਬਰ ਦਿੱਤਾ ਥਰਾਜ ਵਾਲੇ ਨੇ, ਹਨਾ?
ਹਾਂਜੀ।
ਹਾਂ, ਤੇ ਥਰਾਜ ਵਾਲਾ ਕੁਲਵੀਰ ਕਿਹੜਾ ਤੁਸੀਂ ਸਾਰੇ ਹੀ ਜਾਣਦੇ ਆ ਬਾਈ। ਜਿੱਦਾਂ ਮਹਿਤਾਬ ਡੈਰੀ ਫਾਰਮ ਸੀ, ਤੇ ਫਿਰ ਹੁਣ ਹਿੰਦੀ ਦੇ ਵਿੱਚ ਬਾਈ ਦਾ ਚੈਨਲ ਜਿਹੜਾ ਚਰਚਾ ਦੇ ਵਿੱਚ ਆ, ਸਾਰੇ ਭਰਾ ਹੀ ਜਾਣਦੇ ਆ, ਤੇ ਉਹਦੇ ਨਾਲ ਆਪਣੀ ਹੈਗੀ ਆ ਭਰਾਵਾਂ ਵਾਲੀ ਗੱਲਬਾਤ ਬਾਈ, ਠੀਕ ਆ। ਤੇ ਬਾਈ ਦਾ ਹੈਗਾ ਰਿਸ਼ਤੇਦਾਰ, ਤੇ ਇਧਰੋਂ ਆ ਗਿਆ ਗੋਲੇ ਵਾਲਾ ਪਿੰਡ, ਫਿਰ ਇਹ ਆ ਗਿਆ ਬਈ ਮੇਰੇ ਮਾਸੜ ਦਾ ਪਿੰਡ, ਵੀ ਸਾਂਝ ਜਾਣੀ ਕਿ ਕਹਿਣ ਤੋਂ ਭਾਵ ਦੋ ਤਿੰਨਾਂ ਰਿਸ਼ਤੇਦਾਰੀਆਂ ਦੀ ਪੈ ਗਈ ਇਸ ਪਿੰਡ ਦੇ ਵਿੱਚ ਪਹੁੰਚਦਿਆਂ ਪਹੁੰਚਦਿਆਂ। ਤੇ ਹੁਣ ਆ ਬਾਈ ਦੇ ਕੋਲੇ ਕੱਟਾ ਕੱਟਾ ਹੈਗਾ ਬਾਈ ਆ ਮੈਂ ਦਾ ਵਿਕਾਊ, ਸਾਰੀ ਗੱਲਬਾਤ ਕਰਾ ਦੇਣਾ। ਵੀਰੇ, ਪਹਿਲਾਂ ਤਾਂ ਮੈਨੂੰ ਐਂ ਦੱਸ ਦੇ ਵੀ ਆਪਣਾ ਘਰ ਕਿੱਥੇ ਆ ਗਿਆ?
ਆਪਣਾ ਘਰ ਵੀਰੇ ਗੋਲੇ ਵਾਲਾ ਪਿੰਡ, ਨਥਲ ਵਾਲਾ ਰੋਡ ਦੇ ਉੱਤੇ ਚੌਂਕੀ ਦੇ ਸਾਹਮਣੇ ਘਰ ਆ।
ਚੌਂਕੀ ਦੇ ਸਾਹਮਣੇ ਘਰ ਆ ਗਿਆ, ਜੋ ਨੱਥਲ ਵਾਲੇ ਨੂੰ ਮੁੜ ਕੇ ਤੀਜਾ ਘਰ ਹੀ ਆ ਗਿਆ।
ਤੀਜਾ ਘਰ ਹੈ ਜੀ।
ਠੀਕ ਆ ਬਾਈ। ਅੱਛਾ, ਆਪਣਾ ਨਾਮ ਕੀ ਆ ਗਿਆ ਵੀਰੇ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ। ਹਰਵਿੰਦਰ ਬਾਈ, ਆਪਾਂ ਇੱਕ ਕੱਟਾ ਵੇਚਣਾ ਹਨਾ ਬਾਈ?
ਹਾਂਜੀ।
ਤੇ ਇਹਦੀ ਮਾਂ ਜਿਹੜੀ ਆ ਕੋਲੇ ਖੜੀ ਇਹੀ ਹੈ ਬਾਈ? ਅੱਛਾ, ਕੀ ਰਿਕਾਰਡ ਇਹਦਾ, ਕੀ ਪਿਛੋਕੜ ਆ?
ਹਾਂਜੀ, ਇਹੀ ਮਾਂ ਜੀ। ਇਹਦਾ ਬਾਈ ਸਤਾਰਾਂ ਕਿਲੋ ਦੇ ਆਸੇ ਪਾਸੇ ਦੁੱਧ ਚੋਇਆ ਸੀ।
ਇਹ ਇਹ ਮੈਂ ਦੇ ਥੱਲੋਂ?
ਹਾਂਜੀ।
ਠੀਕ ਆ, ਹੁਣ ਸੂਈ ਹੋਈ ਹੈ ਵੀਰੇ?
ਹਾਂਜੀ, ਹੁਣ ਦਸ ਹਫਤਾ ਕੁ ਹੋਇਆ ਜੀ।
ਕਿੰਨੇ ਦੁੱਧ ਤੇ ਚੱਲਦੀ ਵੀਰੇ ਹੁਣ ਇਸ ਟਾਈਮ?
ਹੁਣ ਦੁੱਧ ਹਜੇ ਤਾਂ ਜੀ ਸੋਲਾਂ ਨਹੀਂ ਹੋਇਆ, ਬਾ ਹੋ ਜੋ ਦੋ ਚਾਰਾਂ ਦਾ ਹੋ ਸਕਦਾ।
ਠੀਕ ਆ ਵੀਰੇ, ਤੇ ਹੁਣ ਇਸ ਟਾਈਮ ਚੱਲਦੀ ਹੈ ਦੁੱਧ ਤੇ ਇਹ ਮੈਂ ਬਾਰਾਂ ਤੇਰਾਂ ਕਿਲੋ ਬਾਰਾਂ, ਠੀਕ ਆ।
ਹੋਊ- ਹੋਊਗਾ ਬਾਈ। ਬਾਰਾਂ ਤੋਂ ਬਾਹਰ ਹੀ।
ਜੇ ਕੋਈ ਕਵੇ ਵੀ ਆਪਾਂ ਦੁੱਧ ਚੋ ਕੇ ਕੱਟਾ ਖਰੀਦਣਾ?
ਚਵਾ ਦਾਂਗੇ ਬਾਈ, ਚਾਰਾਂ ਦਿਨਾਂ ਦਾ ਭਲਾ ਜਦੋਂ ਮਰਜ਼ੀ ਚੋਲੇ।
ਬਸ ਠੀਕ ਆ ਬਾਈ।
ਚਾਰਾਂ।
ਅੱਛਾ, ਇੱਕ ਗੱਲ ਹੋਰ ਆ ਵੀਰੇ, ਇਹ ਪਿਓ ਵਾਲੇ ਪੱਖ ਤੋਂ ਕਿਹੜੇ ਦਾ ਆ ਗਿਆ ਬਾਈ?
ਇਹ ਬਾਈ ਗੜਵਾਸੂ ਪੰਜ ਸੌ ਸੱਤ ਦਾ ਜੀ।
ਗੜਵਾਸੂ ਯੂਨੀਵਰਸਿਟੀ ਦਾ ਜਿਹੜਾ ਪੰਜ ਸੌ ਸੱਤ ਨੰਬਰ ਸੀ ਉਹਦਾ ਕੱਟਾ।
ਹਾਂਜੀ।
ਤੇ ਮਾਂ ਆ ਗਈ ਇਹਦੀ, ਇਹ ਇਹ ਆਪ ਕਿਹੜੇ ਦੀ ਮਾਂ ਇਹਦੀ?
ਇਹ ਬਾਈ ਵਸਤੀ ਭਾਗ ਸਿੰਘ ਦਾ ਹੁੰਦਾ ਸੀ ਆਪਣੇ ਸਾਹਣ ਵੱਡਾ ਬਾਈ ਭੋਲੇ ਕੋਲੇ।
ਭੋਲੇ ਕੋਲ, ਠੀਕ ਆ।
ਉਹਦੀ ਸਾਹਣ ਦੀ ਬਲੱਡ ਲਾਈਨ ਚੋਂ।
ਉਹ ਉਹ ਲੈਣ ਤੋਂ ਆ ਗਈ।
ਹਾਂਜੀ।
ਠੀਕ, ਚਲ ਦੁੱਧ ਵੀ ਚੰਗਾ ਮੈਂ ਤਾਂ ਹੈ ਨਾ।
ਹਾਂਜੀ।
ਬਾਕੀ ਬਾਡੀ ਬੂਡੀ ਲੇਵੇ ਲੂਵੇ ਦੀ ਮੈਂ ਬੜੀ ਕਮਾਲ।
ਹਾਂਜੀ, ਇਹਦੀ ਮਾਂ ਥੱਲੋਂ ਤਾਂ ਅਸੀਂ ਉੱਨੀ ਕਿਲੋ ਦੁੱਧ ਚੋਇਆ ਸੀਗਾ।
ਇਹ ਮੈਂ ਦੀ ਮਾਂ ਥੱਲੋਂ।
ਹਾਂਜੀ।
ਠੀਕ ਆ ਵੀਰੇ। ਅੱਛਾ, ਫਿਰ ਪਸ਼ੂ ਨੀਲੀ ਰਾਵੀ ਦੇ ਹੀ ਆ ਸਾਰੇ?
ਹਾਂਜੀ, ਆਹੀ।
ਕਿੰਨੇ ਕੁ ਜਾਨਵਰ ਰੱਖੇ ਹੋਏ ਬਈ?
ਬਾ ਆਹੀ ਆ ਬਾਈ, ਹੁਣ ਤਾਂ ਘਟਾ ਤੇ ਯਾਰ ਸਾਰੇ।
ਹੁਣ ਐਂਡ ਕਰਤਾ ਜਮਾ ਹੈ। ਠੀਕ ਆ ਬਾਈ। ਅੱਛਾ, ਇੱਕ ਗੱਲ ਹੋਰ ਆ ਵੱਡੇ ਬਾਈ, ਜਿਹੜਾ ਇਹ ਕੱਟਾ ਆਪਾਂ ਵੇਚਣਾ, ਇਹਦੀ ਉਮਰ ਕਿੰਨੀ ਹੋ ਗਈ?
ਇਹ ਤਿੰਨ ਸਾਲ ਦਸ ਪੰਦਰਾਂ ਦਿਨ ਦਾ ਜੀ।
ਤਿੰਨ ਸਾਲ ਦਸ ਪੰਦਰਾਂ ਦਿਨ ਦਾ।
ਦਸ ਪੰਦਰਾਂ ਦਿਨ ਦਾ।
ਤੇ ਇਹ ਆਪਾਂ ਦੇ ਦਿਆਂਗੇ ਹੁਣ ਵੀਰੇ?
ਹਾਂਜੀ, ਦੇ ਦਾਂਗੇ।
ਜੇ ਕੋਈ ਰੱਖਣ ਵਾਲਾ ਆ ਜੇ?
ਹਾਂਜੀ, ਦੇ।
ਠੀਕ ਆ, ਕਿੰਨੇ ਦਾ ਦੇ ਦਿਆਂਗੇ ਵੀਰੇ ਆਪਾਂ?
ਬਈ ਇੱਕ ਦਸ ਦਸ ਦੇ ਆਸੇ ਪਾਸੇ ਦੇ ਦਾਂਗੇ।
ਇੱਕ ਦਸ ਦੇ ਮਾਨਤਾਨ ਤਾਂ ਕਰ ਦੇਂਗਾ ਭਰਾ?
ਕਰ ਦਾਂਗੇ, ਚੱਲ ਤੁਹਾਡੇ ਕਹਿਣ।
ਠੀਕ ਆ ਬਾਈ। ਤੋਰੀ ਵੀਰੇ ਖੋਲਦੀਆਂ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਗੜਵਾਸੂ ਯੂਨੀਵਰਸਿਟੀ ਦਾ ਸੀਮਨ ਆਉਂਦਾ ਪੰਜ ਸੌ ਸੱਤ, ਉਹਦਾ ਇਹ ਆ ਗਿਆ ਪਿਓ ਵਾਲੇ ਪੱਖ ਤੋਂ ਬਾਈ। ਹੁਣ ਮਾਂ ਜਿਹੜੀ ਤੁਹਾਨੂੰ ਦੱਸ ਹੀ ਦਿੱਤੀ ਆ ਵੀਰੇ, ਭਾਗ ਸਿੰਘ ਬਸਤੀ ਵਾਲੀ ਲਾਈਨ ਦੇ ਵਿੱਚੋਂ ਆ ਗਈ। ਤੇ ਫਿਰ ਜਦੋਂ ਦੋਵੇਂ ਚੀਜ਼ਾਂ ਮਿਲ ਜਾਣ ਉਦੋਂ ਬਾਈ ਬਲੱਡ ਲਾਈਨ ਹੋ ਜਾਂਦੀ ਆ ਸਟਰੋਂਗ। ਬਾਕੀ ਬਈ ਕੱਟਾ ਥੱਲੋਂ ਥੱਲੋਂ ਵੀ ਸ਼ੁੱਧ ਆ। ਬਾਕੀ ਐ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ, ਕੱਟਾ ਨਾ ਜਿਹੜਾ ਬਈ ਉਹ ਘੰਟਾ ਖੰਡ ਤੋਰ ਕੇ ਟੈਸਟੀਕਲਾਂ ਦੀ ਪਹਿਚਾਣ ਕਰਾਉਂਦਾ ਹੁੰਦਾ। ਓਨਾ ਚਿਰ ਮੈਂ ਜੋ ਮਰਜ਼ੀ ਕਹੀ ਜਾਵਾਂ ਜਾਂ ਤੁਸੀਂ ਕਹੀ ਜਾਓ, ਟੈਸਟੀਕਲਾਂ ਦੀ ਪਹਿਚਾਣ ਆਉਂਦੀ ਆ ਕੱਟੇ ਨੂੰ ਤੋਰਨ ਤੋਂ ਬਾਅਦ ਬਾਈ। ਬਾਕੀ ਇੱਕ ਗੱਲ ਹੈਗੀ ਆ ਵੀਰੇ, ਕੱਟੇ ਦਾ ਕੱਦ ਕੁੱਦ ਮੰਨ ਲਾ ਬੋਡੀ ਸਟਰਕਚਰ ਖੁੱਲਾ ਡੁੱਲਾ ਕੱਟਾ ਜਿੰਨਾ ਹੈਗਾ ਅੰਗਾ ਵੀਰੇ। ਅੱਛਾ, ਮਈਆਂ ਕ੍ਰਾਸ ਕਰਦਾ ਵੱਡੇ ਬਾਈ ਹੁਣੇ?
ਹਾਂਜੀ ਕਰਦਾ ਜੀ।
ਕਿੰਨੀਆਂ ਕੁ ਮਈਆਂ ਕ੍ਰਾਸ ਹੋ ਗਈਆਂ ਹੋਣਗੀਆਂ?
ਹੋ ਗਿਆ ਪੰਦਰਾਂ ਵੀਹ ਹਜ਼ਾਰ।
ਠੀਕ ਆ ਬਾਈ, ਪਿੰਡ ਦੇ ਵਿੱਚ ਹੈ?
ਹਾਂਜੀ ਹਾਂਜੀ।
ਠੀਕ, ਹਜੇ ਫਿਰ ਮੈਂ ਮੰਨ ਲਾ ਗੱਭਣਾਂ ਹੀ ਹੋਣਗੀਆਂ ਹਨਾ?
ਹਾਂ ਗੱਭਣਾ ਹਜੇ ਸੂਈ ਨਹੀਂ ਕੋਈ, ਤਾਂ ਚਾਰ ਕੁ ਮਹੀਨੇ ਹੋਏ ਕਰਨ ਲੱਗੇ।
ਹੂੰ ਹੂੰ ਠੀਕ ਆ ਬਾਈ। ਅੱਛਾ ਵੱਡੇ ਬਾਈ, ਹੁਣੇ ਵੇਚ ਦਿਆਂਗੇ ਆਪਾਂ ਫਿਰ, ਤੇ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ?
ਨੰਬਰ ਬਾਈ ਜੀ ਆਪਣਾ ਹੈਗਾ ਅੱਸੀ ਪੰਜ ਇਕਿਆਲੀ ਜ਼ੀਰੋ ਜ਼ੀਰੋ ਸੱਤ ਸੌ ਅੱਸੀ, ਅੱਸੀ ਪੰਜ ਇਕਿਆਲੀ ਡਬਲ ਜ਼ੀਰੋ ਸੱਤ ਸੌ ਅੱਸੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਮਿੱਤਰੋ, ਨੱਥਲ ਵਾਲੇ ਵਾਲੀ ਸੜਕ ਦੇ ਉੱਤੇ ਤੀਜਾ ਬਾਈ ਦਾ ਘਰ ਆ ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਆ ਆ ਮਾਂ ਆ ਗਈ ਇਹਦੀ, ਤੇ ਉਹ ਇਹਦਾ ਉਹ ਬੱਚਾ ਜਿਹੜਾ ਹੁਣ ਦਿੱਤਾ ਉਹ ਕਿਹੜੇ ਦਾ ਆ ਗਿਆ ਬਾਈ?
ਉਹ ਬਾਈ ਉਹ ਤਾਂ ਇੱਥੋਂ ਲੋਕਲ ਹੀ ਸੀ ਆ, ਰਹੀ ਨਹੀਂ ਸੀ ਮੱਝ, ਇਸੇ ਕਰਕੇ ਨਾ।
ਅੱਛਾ ਠੀਕ ਆ ਵੀਰੇ, ਮਤਲਬ ਲੋਕਲ ਡਾਇਰੈਕਟ ਕ੍ਰਾਸ ਹੀ ਕਰਾਈ ਹੈ।
ਹਾਂਜੀ ਡਾਇਰੈਕਟ ਕ੍ਰੋਸ ਹੈ।
ਹੂੰ, ਉਹ ਮਾਂ ਤੇ ਹੀ ਆ ਗਿਆ ਹਨਾ?
ਹਾਂਜੀ।
ਹੂੰ, ਠੀਕ ਆ ਵੀਰੇ। ਇਹ ਥੋੜੀ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਵਾਈਟਨੈਸ ਵੱਧ ਲੈ ਗਿਆ, ਬਾਕੀ ਕੱਟਾ ਬਹੁਤ ਚੰਗਾ ਬਾਈ। ਹੂੰ, ਆਹ ਲੈ ਕੇ ਮਿੱਤਰੋ ਦੀ ਮਾਂ ਵੀ ਦਿਖਾਤੀ ਆ, ਤੇ ਬਾਈਆਂ ਦਾ ਚਾਰਾਂ ਦਿਨਾਂ ਨੂੰ ਮਾਂ ਚੋ ਕੇ ਵੀ ਤੁਸੀਂ ਕੱਟਾ ਖਰੀਦ ਸਕਦੇ ਬਈ। ਇਹੋ ਜਿਹੀਆਂ ਲਾਈਨਾਂ ਦੇ ਬੱਚੇ ਆਪਦੇ ਜੇ ਪਸ਼ੂਆਂ ਦੇ ਵਿੱਚ ਡੈਰੀ ਦੇ ਵਿੱਚ ਤੁਸੀਂ ਝੋਟੇ ਰੱਖ ਲਏ ਨਾ ਬਈ, ਐਟੋਮੈਟਿਕ ਹੀ ਤੁਹਾਡੀ ਜਿਹੜੀ ਬਲੱਡ ਲਾਈਨ ਦੇ ਵਿੱਚ ਸੁਧਾਰ ਆ ਜਾਣਾ ਵਾ। ਤੇ ਨੰਬਰ ਆਪਾਂ ਬਾਈ ਦਾ ਲੈ ਦਿੱਤਾ ਤੇ ਸਕਰੀਨ ਤੇ ਵੀ ਲਾ ਦਿਆਂਗੇ। ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਤੇ ਧੰਨਵਾਦ ਤੁਹਾਡਾ ਬਈ। ਬਾਪੂ ਰਹਿ ਗਿਆ ਸੀ, ਸਤਿ ਸ਼੍ਰੀ ਅਕਾਲ ਬੁਲਾਉਣ ਨੂੰ। ਲੈ ਵੀ ਦੀਪ ਸਿੰਘ, ਬਾਪੂ ਦੇ ਦਰਸ਼ਨ ਕਰਾ ਦੇ ਕਰੀ। ਬਾਪੂ ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਤੇ ਕੀ ਕਰਦੇ ਫਿਰ, ਜੌਬ ਕਰਦੇ ਬਾਪੂ?
ਨਹੀਂ, ਜੌਬ ਤਾਂ ਹੁਣ ਛੱਡੀ, ਪਹਿਲਾਂ ਕਰਦੇ ਸੀ।
ਕਾਹਦੀ ਕਰਦੇ ਹੁੰਦੇ ਬਾਪੂ?
ਐਚ ਐਮ ਡੀ ਟਰੈਕਟਰ ਚੱਪਦਾ ਜੀ।
ਚਲੋ ਠੀਕ ਆ ਬਾਈ। ਤੇ ਹੁਣ ਫਿਰ ਅੱਜ ਕੱਲ੍ਹ ਬਸ ਠੀਕ ਆ ਬਾਈ, ਚੜ੍ਹਦੀ ਕਲਾ ਰਹੇ।
ਖੇਤੀਬਾੜੀ ਦਾ ਜੀ।
ਲੈ ਮਿੱਤਰੋ, ਚੜ੍ਹਦੀ ਕਲਾ ਕਿਸਾਨ ਭਰਾ ਵਾ ਬਾਈ, ਘਰੇਲੂ ਪਰਿਵਾਰ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।